ਸਤਵਿੰਦਰ ਸ਼ਰਮਾ ਨੇ ਜੀ, ਇਹ ਬਹੁਤ ਦੇਰ ਦੇ ਉੱਥੇ ਆ ਰਹੇ ਨੇ, ਰਹਿ ਰਹੇ ਨੇ ਆਪਣੇ ਪਰਿਵਾਰ ਨਾਲ। ਵਧੀਆ ਬਿਜ਼ਨਸ ਹੀ ਚੱਲ ਰਿਹਾ ਇਹਨਾਂ ਦਾ, ਪਰ ਕੋਈ ਅਣਪਛਾਤੇ ਲੋਕ ਆਏ ਨੇ ਜੀ ਤੇ ਉਹਨਾਂ ਨੂੰ ਉੱਥੇ ਕਤਲ ਕਰਕੇ ਚਲੇ ਗਏ ਨੇ। ਬੜੀ ਜਿਹੜੀ ਸਾਡੀ ਭਾਰਤੀ ਕਮਿਊਨਿਟੀ ਹੈ, ਉਹਦੇ ਵਿੱਚ ਇਹ ਬਹੁਤ ਫਿਕਰ ਵਾਲੀ ਗੱਲ ਹੋ ਚੱਲੀ ਹੈ ਕਿ ਪਿੱਛੇ ਜੇ ਸਾਡੇ ਮਿਸਿਸਾਗਾ ਦੇ ਵਿੱਚ ਮਿਸਟਰ ਢੱਡਾ ਦਾ ਕਤਲ ਹੋਇਆ ਸੀਗਾ, ਉਹ ਵੀ ਇਸ ਤਰ੍ਹਾਂ ਹੀ ਸੀ। ਹਾਲਾਂਕਿ ਉਹਦੇ ਵਿੱਚ ਜਿਹੜੇ ਦੋਸ਼ੀ ਨੇ ਉਹ ਫੜ ਲਏ ਗਏ ਨੇ, ਤੇ ਆਹ ਹਜੇ ਮੇਰੇ ਖਿਆਲ ਹਫਤੇ ਕੁਛ ਹੋਏ ਨੇ, ਵੈਰੀ ਫਿਊ ਵੀਕਸ, ਤੇ ਆਹ ਗੱਲ, ਇਹ ਐਬਸਫੋਰਡ 'ਚ ਰਹਿੰਦੇ ਸੀਗੇ ਤੇ ਸਰੀ ਚ ਇਹਨਾਂ ਦਾ ਬਿਜ਼ਨਸ ਸੀ। ਇਹਨਾਂ ਨੂੰ ਆਪਦੀ ਬਿਜ਼ਨਸ ਵਾਲੀ ਲੋਕੇਸ਼ਨ ਤੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ। ਤੁਹਾਨੂੰ ਯਾਦ ਹੋਵੇਗਾ ਰਿਪੁਦਮਨ ਸਿੰਘ ਮਲਕ ਸਾਹਿਬ, ਉਹਨਾਂ ਨੂੰ ਵੀ ਉਹਨਾਂ ਦਾ ਜਿਹੜੀ ਬਿਜ਼ਨਸ ਵਾਲੀ ਜਗ੍ਹਾ ਸੀਗੀ, ਉੱਥੇ ਹੀ ਇਹ ਉਹਨਾਂ ਦਾ ਕਤਲ ਕੀਤਾ ਗਿਆ ਸੀਗਾ। ਮੈਂ ਉਸ ਵੇਲੇ ਸਰੀ ਸੀਗਾ ਤੇ ਜਦੋਂ ਮੈਨੂੰ ਸਵੇਰੇ ਖਬਰ ਮਿਲੀ ਹੈ ਜੀ ਤੇ right away I covered for other channel, ਮੈਂ ਜਿਹਦੇ ਵਾਸਤੇ ਕੰਮ ਕਰਦਾ ਸੀ, ਉਹਨੂੰ ਲਾਈਵ ਕਵਰੇਜ ਦਿੱਤੀ ਸੀਗੀ। ਤੇ ਇਸ ਦੇ ਨਾਲ ਜਿਹੜਾ ਭਾਈਚਾਰਾ ਹੈ, ਜਿਹੜਾ ਇੰਡੀਅਨ ਡਾਇਸਪੋਰਾ ਹੈ, ਉਹਦੇ ਚ ਸਹਿਮ ਦੀ ਲਹਿਰ ਲਾਜ਼ਮੀ ਦੌੜੇਗੀ।